ਚੱਲ ਬਾਈ ਛੇਤੀ।
ਪਿੱਛੇ ਦੇਖਦਾ ਰਹੀਂ, ਕੋਈ ਗੱਡੀ ਗੁੱਡੀ ਨਾ ਆਪਣਾ ਪਿੱਛਾ ਕਰਦੀ ਹੋਵੇ।
ਉਹ ਗੱਡੀ ਖਿੱਚ, ਗੱਡੀ ਮਗਰ ਯਾਰੀ ਗੱਡੀ। ਹੌਲੀ ਹੌਲੀ ਹੌਲੀ, ਖਾਈ ਅੱਗੇ ਖਾਈ। ਚੱਲ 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 ਚੱਲ, ਛੇਤੀ ਛੇਤੀ, ਹੌਲੀ ਹੌਲੀ ਹੌਲੀ। ਉਹ ਬਾਈ, ਕਰੀਏ ਕਿਆ ਹੁਣ ਪੈਸੇ ਦਾ?
ਗੱਲ ਸੁਣ, ਪੈਸੇ ਨੂੰ ਹੁਣ ਆਪਾਂ ਲਾਉਂਦੇ ਆ ਟਿਕਾਣੇ। ਪਹਿਲਾਂ ਤਾਂ ਯਾਰ ਪਿੱਛੇ ਜਿਹੜੀਆਂ ਗੱਡੀਆਂ ਲੱਗੀਆਂ ਵੀ ਉਹਨਾਂ ਦਾ ਧਿਆਨ ਰੱਖ ਯਾਰ। ਮੈਨੂੰ ਐ ਲੱਗਦਾ ਵੀ ਫਾਇਰਿੰਗ ਫੂਰਿੰਗ ਨਾ ਲੱਗ ਜਾਵੇ ਕਿਤੇ ਕਰਨ।
ਗੱਡੀ ਪਾ ਲੈ ਸ਼ਹਿਰ 'ਚ, ਮੈਂ ਮਰ ਜਾਣਾ ਤੈਨੂੰ ਦੱਸਾਂ, ਅਟੈਕ ਟੂਕ ਆ ਜਾਣਾ ਮੈਨੂੰ। ਗੱਡੀ ਸ਼ਹਿਰ 'ਚ ਪਾ ਛੇਤੀ, ਪੁਲਿਸ ਪਾਲਸ ਹਟੂਗੀ ਪਿੱਛੇ ਆਪਣੇ। ਮੇੜ ਕਮੇੜ ਕਰ ਉੱਥੇ ਜਾ ਕੇ, ਤਾਂ ਕਿਤੇ ਆ ਕੇ ਬਚੂਗੇ ਆਪਾਂ। ਗੱਡੀ ਬਹੁਤ ਤੇਜ਼ ਆ ਰਹੀ ਬਾਬੇ ਪਿੱਛੇ।
ਯਾਰ ਚੁੱਪ ਕਰ ਯਾਰ, ਡਰੀ ਕਾਹਨੂੰ ਜਾਨਾ ਤੂੰ? ਉਹੀ ਗੱਲਾਂ ਕਰੀ ਜਾਨਾ ਦੱਸ। ਚੁੱਪ ਕਰ ਜਾ ਬਸ।
ਉਹ ਕੱਟ ਕੁੱਟ ਮਾਰ ਮਾੜੇ ਮੋਟੇ, ਇਹਨਾਂ ਨੂੰ ਚਖਮਾ ਦੇ।
ਉਹ ਯਾਰ ਰਸਤਾ ਵੀ ਇੱਕ ਤਾਂ ਸਿੱਧਾ ਏ, ਹੁਣ ਐ ਨਹੀਂ ਸਮਝ ਆ ਰਹੀ ਵੀ ਜਾਈਏ ਕਿੱਥੇ ਨੂੰ।
ਮੇਰੀ ਗੱਲ ਸੁਣੋ, ਹੌਲੀ ਦੇ ਕੇ ਕੱਟ ਮਾਰੀ, ਕਿਤੇ ਐਕਸਲ ਖੁੱਲ ਜਾਵੇ ਇਹਦਾ, ਜਮੀ ਜਾਉਂਗੇ ਆਪਾਂ। ਛੇਤੀ ਛੇਤੀ ਚੱਲ। ਓਏ ਹੌਲੀ, ਬਹਿ ਕੇ ਬਹੁਤ ਹੈ। ਓਏ ਉਹ ਸਕਾਰਪੀਓ ਜੀ ਤਾਂ ਜਮੀ ਨੇੜੇ ਆ ਗਈ।
ਗੱਡੀ ਪਾਉਂਦੇ ਆਪਾਂ ਸ਼ਹਿਰ ਨੂੰ, ਇੱਥੇ ਆਪਣਾ ਕੋਈ ਨਾ ਕੋਈ ਹੱਲ ਨਿਕਲੂਗਾ।
ਛੇਤੀ ਚੱਲ, ਤੈਨੂੰ ਦੱਸਾਂ ਯਾਰ, ਇੱਥੇ ਵੀ ਹੈ। ਹੌਲੀ ਰੱਖ ਗੱਡੀ ਓਏ, ਹੌਲੀ।
ਯਾਰ ਪਿੱਛੇ ਦੇਖ, ਕੋਈ ਯਾਦ ਨਹੀਂ ਰਿਹਾ ਫੇਰ।
ਵਾਹ, ਗੱਡੀ ਨੇੜੇ ਆ ਗਈ ਇੱਕ। ਓਏ ਓਵਰਟੇਕ ਕਰ ਰਿਹਾ ਇੱਕ ਗੱਡੀ ਵਾਲਾ ਓਏ। ਤੁਹਾਡੀ ਕਿੱਡਾ ਗੋਲਾ ਚਲਾਇਆ ਸਾਲਿਆਂ ਨੇ। ਉਹ ਬਾਈ, ਸੀਸਾ ਫੁੱਟ ਗਿਆ ਪਿੱਛੇ ਵਾਲਾ। ਬਾਈ ਮੰਨ ਗੱਲ, ਸਰੈਂਡਰ ਕਰ ਦਿੰਨੇ ਆ। ਉਹ ਮਗਰ ਗੱਡੀਆਂ ਕਿੰਨੇ ਚਿਰ ਦੀਆਂ ਲੱਗੀਆਂ ਵੀ, ਹਟੀਆਂ ਨਹੀਂ ਹੈਗੀਆਂ। ਉਹ ਮੰਨ ਗੱਲ, ਸਰੈਂਡਰ ਕਰ ਦਿੰਨੇ ਆ, ਛੱਡ ਦਿੰਨੇ ਆ, ਜਾਨ ਬਚ ਜੂਗੀ, ਨਹੀਂ ਮਾਰ ਦੇਣਾ ਉਹਨਾਂ ਨੇ।
ਉਹ ਚੁੱਪ ਕਰ ਯਾਰ। ਉਹ ਸਰੈਂਡਰ ਕਰ ਦਿੰਦੇ ਆ, ਸਰੈਂਡਰ ਕਰ ਦਿੰਦੇ ਆ। ਇੰਨੀ ਮਿਹਨਤ ਨਾਲ ਯਾਰ ਡਾਕਾ ਮਾਰਿਆ ਆਪਾਂ ਨੇ, ਇੰਨੇ ਪੈਸੇ ਯਾਰ, ਕੁਝ ਨਹੀਂ ਹੁੰਦਾ, ਚੁੱਪ ਕਰ।
ਉਹ ਫਿਰ ਕਿਆ ਕਰੀਏ ਹੁਣ?
ਕੰਮ ਕਰ, ਨੋਟ ਸਿੱਟ, ਨੋਟ ਅੜਾ ਪਿੱਛੇ ਤੇ।